ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel Veer ghuman। ਹੋਰ ਸੁਣਾਓ, ਤੁਸੀਂ ਸਾਰੇ ਜਣੇ ਠੀਕ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ, ਆਪਣੇ ਘਰ ਰਾਜੀ ਖੁਸ਼ੀ ਹੋਵੋਗੇ। ਤੇ ਹਾਂਜੀ ਫੈਮਿਲੀ, ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਜਿਹੜੇ ਮੇਰੇ ਚੈਨਲ ਦੇ ਵਿੱਚ ਪਹਿਲੀ ਵਾਰ ਆ ਰਹੇ, ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਨਾਲ ਹੀ ਅਗਰ ਅੱਜ ਦੀ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵੀ ਹੈਲਪਫੁਲ ਲੱਗੀ, ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਕੇ ਜਾਇਓ ਤੇ ਇੱਕ ਛੋਟਾ ਜਿਹਾ ਕਮੈਂਟ ਜ਼ਰੂਰ ਵੀ ਛੱਡ ਕੇ ਜਾਇਆ ਕਰੋ, ਜਿਹਦੇ ਨਾਲ ਮੈਨੂੰ YouTube ਤੇ ਕੰਮ ਕਰਨ ਦੀ ਮੋਟੀਵੇਸ਼ਨ ਮਿਲ ਸਕੇ। ਸੋ ਬਿਨਾਂ ਟਾਈਮ ਵੇਸਟ ਕੀਤੇ ਅੱਜ ਦੀ ਵੀਡੀਓ ਦੀ ਕਰਦੇ ਹਾਂ ਸਟਾਰਟਿੰਗ। ਹਾਂਜੀ ਫੈਮਿਲੀ, ਅੱਜ ਸਵੇਰੇ ਮੈਂ ਉੱਠ ਗਈ ਸੀ 6 ਕੁ ਵਜੇ ਤੇ ਵੈਸੇ ਤਾਂ ਮੈਂ ਪਹਿਲਾਂ 4:30 ਵਜੇ ਉੱਠ ਗਈ ਸੀਗੀ, ਤੇ ਕਿਉਂਕਿ ਅੱਜ ਜਾਣਾ ਸੀ ਆਪਾਂ ਨੇ ਗੁਰੂ ਘਰ ਮੱਥਾ ਟੇਕਣ, ਕਿ ਦੁੱਧ ਚੜ੍ਹਾ ਕੇ ਆਉਣਾ ਸੀਗਾ ਆਪਾਂ, ਜਿੱਥੇ ਆਪਾਂ ਜਾਂਦੇ ਹੁੰਦੇ ਹਾਂ ਬਾਬਾ ਸਿੱਧ ਨਾਗਰਾ, ਤੇ ਫਿਰ ਉੱਥੇ ਮੱਥਾ ਟੇਕ ਕੇ ਆਉਣਾ ਸੀਗਾ। ਫਿਰ ਉਸ ਤੋਂ ਬਾਅਦ ਮੰਮੀ ਕਹਿੰਦੇ ਵੀ ਅੱਜ ਜਲਦੀ ਆ, ਵੀ ਧਾਰ ਨਹੀਂ ਨਿਕਲਣੀ। ਤੇ ਫਿਰ ਉਸ ਤੋਂ ਬਾਅਦ ਮੈਂ ਸੋਚਿਆ ਵੀ ਚਲੋ ਥੋੜ੍ਹੇ ਟਾਈਮ ਬਾਅਦ ਉੱਠਾਂਗੇ ਆਪਾਂ। ਫਿਰ ਮੈਂ 6 ਵਜੇ ਉੱਠ ਗਈ ਸੀਗੀ। 6 ਵਜੇ ਉੱਠ ਕੇ ਬਸ ਨਹਾ ਧੋ ਕੇ ਹੁਣ ਮੈਂ ਹੋਣ ਲੱਗੀ ਸੀ ਇੱਧਰ ਰੈਡੀ। ਤੇ ਅੱਜ ਪਾਇਆ ਸੀ ਮੈਂ ਇਹ ਵਾਲਾ ਸੂਟ ਤੇ ਮੈਂ ਨਿਊ ਸਟਿਚ ਕਰਾਇਆ। ਪਲੀਜ਼ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿਵੇਂ ਦਾ ਲੱਗਿਆ ਇਹ ਵਾਲਾ ਸੂਟ। ਤੇ ਇਹ ਮੈਂ ਲਿਆ ਸੀਗਾ ਇੱਥੋਂ ਹੀ ਨੇੜੇ ਤੇੜਿਓਂ ਹੀ। ਤੇ ਇਹਦੇ ਨਾਲ ਮੈਂ ਵਾਈਟ ਦੁਪੱਟਾ ਜਿਹੜਾ ਕੈਰੀ ਕੀਤਾ ਹੋਇਆ ਹੈਗਾ ਤੇ ਥੋੜ੍ਹੀ ਥੋੜ੍ਹੀ ਲੈਸ ਜਿਹੜੀ ਉਹ ਲਗਾਈ ਹੋਈ ਹੈਗੀ। ਤੇ ਬਸ ਇਸ ਤੋਂ ਬਾਅਦ ਆਪਾਂ ਤਿਆਰ ਹੋ ਕੇ ਜੋਤਾ ਬੱਤੀ ਜਿਹੜੀ ਆਪਾਂ ਤਿਆਰ ਕਰ ਲਵਾਂਗੇ, ਜਿਹੜੀ ਆਪਾਂ ਜੋਤ ਵਗੈਰਾ ਲਗਾਉਣੀ ਆ। ਤੇ ਇੱਕ ਕੇਨੀ ਦੇ ਵਿੱਚ ਮੈਂ ਦੁੱਧ ਹੈ ਜਿਹੜਾ ਪਾ ਲਿਆ ਸੀਗਾ, ਮੰਮੀ ਧਾਰ ਕੱਢ ਲਈ ਸੀ। ਫਿਰ ਉਸ ਤੋਂ ਬਾਅਦ ਮੈਂ ਜੋਤਾਂ ਜਿਹੜੀਆਂ ਤਿਆਰ ਕਰਦੀ ਸੀ ਤੇ ਦੋ ਦੋ ਜੋਤਾਂ ਆਪਾਂ ਤਿਆਰ ਕਰਕੇ ਡੱਬੇ ਦੇ ਵਿੱਚ ਪਾ ਲਵਾਂਗੇ। ਤੇ ਅੱਜ ਜਾਣਾ ਗਾ ਆਪਾਂ ਸਕੂਟੀ ਤੇ। ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪਰਸੋਂ ਮੱਝ ਜਿਹੜੀ ਸੂ ਗਈ ਸੀ, ਫਿਰ ਉਸ ਤੋਂ ਬਾਅਦ ਜਿਹੜਾ ਦੁੱਧ ਆਪਾਂ ਚੜਾਉਣਾ ਸੀਗਾ ਅੱਜ, ਤੇ ਦਵਾਰਸੀ ਵਾਲੇ ਦਿਨ ਹੀ ਦੁੱਧ ਉੱਥੇ ਚੜ੍ਹਦਾ ਗਾ। ਫਿਰ ਦੁੱਧ ਉੱਥੇ ਪਹਿਲਾਂ ਚੜਾਉਂਦੇ ਹਾਂ, ਫਿਰ ਉਸ ਤੋਂ ਬਾਅਦ ਆਪਾਂ ਘਰੇ ਕੋਈ ਵੀ ਚੀਜ਼ ਬਣਾਉਣੀ ਹੁੰਦੀ ਹੈ, ਤਾਂ ਕਰਕੇ ਬਣਾਉਣੀ ਪੈਂਦੀ ਹੈ। ਅਗਰ ਅੱਜ ਨਾ ਜਾਂਦੇ ਸੀ, ਫਿਰ ਸਾਨੂੰ ਕਈ ਮਤਲਬ ਲਾ ਲਓ ਮਹੀਨਾ ਲੱਗ ਜਾਂਦਾ ਵੀ ਦੁੱਧ ਨਹੀਂ ਕਿਸੇ ਨੂੰ ਦੇਣਾ ਹੈਗਾ, ਕਿਸੇ ਹੋਰ ਕਾਸਟ ਵਗੈਰਾ ਦੇ ਨੂੰ। ਤੇ ਇਹ ਇੱਕ ਤਰ੍ਹਾਂ ਦਾ ਰਿਵਾਜ ਹੈ ਬਣਿਆ ਹੋਇਆ ਵੀ ਪਹਿਲਾਂ ਸਾਨੂੰ ਉੱਥੇ ਮੱਥਾ ਟੇਕਣਾ ਪੈਂਦਾ ਗਾ, ਫਿਰ ਉਸ ਤੋਂ ਬਾਅਦ ਹੀ ਆਪਣਾ ਜਿਹੜਾ ਆਪਾਂ ਘਰੇ ਦੁੱਧ ਵਰਤਣ ਲੱਗਦੇ ਹਾਂ ਤੇ ਦੋਜੀ ਵਗੈਰਾ ਨੂੰ ਪਾਉਂਦੇ ਹਾਂ। ਹਾਂਜੀ ਫੈਮਿਲੀ, ਜੋਤ ਵਗੈਰਾ ਤਿਆਰ ਕਰਕੇ ਆਪਾਂ ਰੱਖ ਲਈ ਸੀ ਸਕੂਟੀ ਦੇ ਵਿੱਚ ਤੇ ਅੱਗੇ ਰੱਖ ਲਈ ਸੀ ਸਕੂਟੀ ਤੇ। ਤੇ ਉਸ ਤੋਂ ਬਾਅਦ ਲੈ ਚੱਲੇ ਸੀ ਆਪਾਂ ਸਕੂਟੀ ਅੱਜ, ਕਿਉਂਕਿ ਮੈਂ ਚਲਾਉਣੀ ਸੀਗੀ, ਮੇਰਾ ਜੀਅ ਕਰ ਰਿਹਾ ਸੀਗਾ ਕਾਫੀ ਜ਼ਿਆਦਾ ਵੀ ਮੈਂ ਸਕੂਟੀ ਚਲਾਉਣੀ ਆ, ਤੇ ਮੈਂ ਖੁਦ ਹੀ ਲੈ ਕੇ ਗਈ ਸੀ ਸਾਰੇ ਰਾਸਤੇ। ਤੇ ਅੱਜ ਸੁਬਾਹ ਸੁਬਾਹ ਮੌਸਮ ਬਹੁਤ ਠੰਡਾ ਸੀਗਾ, ਵਧੀਆ ਲੱਗਿਆ ਸਕੂਟੀ ਤੇ ਜਾ ਕੇ। ਤੇ ਰਸਤੇ ਦੇ ਵਿੱਚ ਆਪਾਂ ਰੁਕਣਾ ਸੀਗਾ ਸਵੀਟਸ ਵਾਲੀ ਸ਼ਾਪ ਤੇ, ਕਿਉਂਕਿ ਆਪਾਂ ਲੈਣੀ ਸੀ ਮਠਿਆਈ। ਤੇ ਮੈਂ ਸੋਚਿਆ ਕਿਉਂ ਨਾ ਤਾਜ਼ੇ ਲੱਡੂ ਲਏ ਜਾਣ। ਫਿਰ ਆਪਾਂ ਤਾਜ਼ੇ ਲੱਡੂ ਲੈ ਗਏ ਸੀਗੇ, ਕਿਉਂਕਿ ਘਰੋਂ ਆਪਾਂ ਪ੍ਰਸ਼ਾਦ ਨਹੀਂ ਸੀ ਬਣਾਇਆ ਹੈਗਾ। ਤੇ ਤਾਜ਼ੇ ਲੱਡੂ ਲੈ ਕੇ ਆਪਾਂ ਮੱਥਾ ਟੇਕਿਆ।
ਟਾਈਮ ਇੱਥੇ ਹੋ ਚੁੱਕਿਆ ਹੈ 3:30 ਵਜੇ ਦਾ ਤੇ ਮੈਂ ਲਏ ਸੀ ਕੱਪੜੇ। ਕੱਪੜੇ ਹੋ ਰਹੇ ਨੇ ਆਪਣੇ 3 ਦਿਨਾਂ ਦੇ ਇਕੱਠੇ।
ਬਸ ਤੈਅ ਮਾਰਨ ਕਨੀਓ ਉਹ ਹੋ ਰਹੇ ਸੀਗੇ ਤੇ ਮੈਂ ਸੋਚਿਆ ਵੀ ਹੁਣ ਤੈਅ ਮਾਰ ਲੈਂਦੇ ਹਾਂ ਕੱਪੜਿਆਂ ਦੀ, ਕਾਫੀ ਜ਼ਿਆਦਾ ਹੋਏ ਪਏ ਨੇ, ਦੇਖੋ ਕਿੰਨਾ ਢੇਰ ਲੱਗਿਆ ਪਿਆ ਹੈਗਾ। ਤੇ ਇੱਕ ਰਾਤ ਹੋ ਗਈ ਆਪਣੀ ਪ੍ਰੈਸ ਖਰਾਬ ਤੇ ਅੱਜ ਮੈਂ ਐਵੇਂ ਸੂਟ ਬਿਨਾਂ ਪ੍ਰੈਸ ਕੀਤੇ ਪਾਇਆ ਹੈਗਾ ਸਵੇਰੇ, ਅਜੀਬ ਜਿਹਾ ਵੀ ਲੱਗ ਰਿਹਾ ਹੈਗਾ। ਚਲੋ ਕੋਈ ਗੱਲ ਨਹੀਂ, ਪਲੀਜ਼। ਹੋਰ ਸੁਣਾਓ ਸਾਰੇ ਜਣੇ ਠੀਕ ਹੋ? ਤੇ ਆਪਾਂ ਮਾਰਦੇ ਹਾਂ ਹੁਣ ਕੱਪੜਿਆਂ ਤੇ ਤੈਅ। ਵੀਰ ਵਾਲੇ ਤਾਂ ਮੈਂ ਐਵੇਂ ਰੱਖ ਲੈਣੀ ਕਿਉਂਕਿ ਆਪਾਂ ਉਹਦੇ ਵਿੱਚ ਹੀ ਰੱਖਦੇ ਹਾਂ, ਆਪਣੇ ਵਾਲੇ ਤੈਅ ਕਰਾਂਗੇ ਸਾਰੇ ਕੱਪੜੇ। ਵੈਸੇ ਤਾਂ ਪ੍ਰੈਸਾਂ ਸਾਡੇ ਤਿੰਨ ਨੇ ਤੇ ਇੱਕ ਪ੍ਰੈਸ ਜਿਹੜੀ ਕੱਪੜਾ ਖਿੱਚਦੀ ਹੈ, ਬਾਕੀ ਜਿਹੜੀ ਇੱਕ ਉਂਝ ਟੁੱਟ ਗਈ ਸੀਗੀ ਪਿੱਛੋਂ ਤੇ ਇੱਕ ਰਾਤ ਖਰਾਬ ਹੋ ਗਈ। ਹੁਣ ਬਿਨਾਂ ਪ੍ਰੈਸ ਤੋਂ ਕੱਪੜੇ ਪਾਏ ਅੱਜ ਮੈਂ ਸੁਬਾਹ ਸੁਬਾਹ। ਤੇ ਰਾਤ ਜਿਹੜਾ ਸਵੇਰੇ ਆਪਾਂ ਸੂਟ ਪਾਇਆ ਸੀ ਗੁਰੂ ਘਰ ਜਾਣ ਵੇਲੇ, ਉਹ ਸੂਟ ਤੇ ਤਾਂ ਮੈਂ ਰਾਤ ਕਰ ਹੀ ਲਈ ਸੀ ਪ੍ਰੈਸ, ਉਹ ਤੋਂ ਬਾਅਦ ਖਰਾਬ ਹੋ ਗਈ ਸੀ ਪ੍ਰੈਸ, ਚਮੱਕਾ ਜਿਹਾ ਮਾਰ ਗਈ ਸੀ, ਉਸ ਤੋਂ ਬਾਅਦ ਚੱਲੀ ਨਹੀਂ ਹੈਗੀ। ਬਸ ਹੁਣ ਮੈਂ ਜਿਹੜੇ ਅੱਜ ਵਾਲਾ ਇਹ ਸੂਟ ਹੈ ਇਹ ਤਾਂ ਮੈਂ ਹੀ ਪਾ ਲਿਆ ਸੀਗਾ। ਹਾਂਜੀ ਫੈਮਿਲੀ, ਅੱਜ ਦਾਲ ਕਰਨੀ ਆਪਾਂ ਨੇ ਮੂੰਗੀ ਮਸਰੀ ਦੀ ਤੇ ਬਸ ਦੋ ਤੋਂ ਤਿੰਨ ਵਾਰ ਆਪਾਂ ਵਾਸ਼ ਕਰ ਲਾਂਗੇ ਇਹਨੂੰ। ਫਿਰ ਉਸ ਤੋਂ ਬਾਅਦ ਪਾਣੀ ਮੈਂ ਗਰਮ ਰੱਖਿਆ ਹੋਇਆ ਹੈਗਾ, ਉਹਦੇ ਵਿੱਚ ਪਾ ਦਾਂਗੇ। ਫਿਰ ਐਵੇਂ ਆਪਾਂ ਲੂਣ ਮਿਰਚ ਮਸਾਲੇ ਨੇ ਜਿਹੜੇ ਸਾਰੇ ਪਾ ਦਾਂਗੇ ਉਸ ਦੇ ਵਿੱਚ, ਬਸ ਤੜਕਾ ਬਾਅਦ ਦੇ ਵਿੱਚ ਲਗਾਵਾਂਗੇ। ਤੇ ਮੈਂ ਸੋਚਿਆ ਵੀ ਚਲੋ ਪਹਿਲਾਂ ਵੀ ਆਪਾਂ ਦਾਲ ਰੱਖ ਦਿੰਦੇ ਹਾਂ, ਦਾਲ ਹੌਲੀ ਹੌਲੀ ਬਣੀ ਜਾਊਗੀ, ਫਿਰ ਆਪਣਾ ਹੋਰ ਕੰਮ ਹੈ ਜਿਹੜਾ ਨਿਬੇੜ ਲਵਾਂਗੇ। ਹਾਂਜੀ ਫੈਮਿਲੀ, ਬਸ ਪਾਣੀ ਆਪਣਾ ਹੋ ਗਿਆ ਸੀ ਗਰਮ ਤੇ ਉਸ ਤੋਂ ਬਾਅਦ ਆਪਾਂ ਹੁਣ ਪਾ ਦਿੰਦੇ ਹਾਂ ਇਹ 'ਚ। ਇਹ ਆਪਾਂ ਪਾਤਾ ਇਹਦੇ ਵਿੱਚ ਆਹ, ਤੇ ਉਸ ਤੋਂ ਬਾਅਦ ਪਾਵਾਂਗੇ ਜੀ ਆਪਾਂ ਮਸਾਲੇ। ਇੱਕ ਚਮਚਾ, 1.5 ਚਮਚਾ ਪਾਵਾਂਗੇ ਹਲਦੀ ਦਾ। ਫਿਰ ਉਸ ਤੋਂ ਬਾਅਦ ਪਾਵਾਂਗੇ ਆਪਾਂ ਇੱਕ ਚਮਚਾ ਤੇ 1.5 ਚਮਚਾ ਹੀ ਲਾ ਲਓ, ਥੋੜ੍ਹਾ ਜਿਹਾ ਆਪਾਂ ਲੂਣ ਪਾ ਲਾਂਗੇ। ਬਸ ਹੋਰ ਜ਼ਿਆਦਾ ਕੁਛ ਨਹੀਂ ਪਾਉਂਦੇ, ਬਸ ਥੋੜ੍ਹਾ ਜਿਹਾ ਮਸਾਲਾ ਪਾ ਲਾਂਗੇ। ਵੈਸੇ ਤਾਂ ਮੈਂ ਮਸਾਲਾ ਬਹੁਤ ਘੱਟ ਹੀ ਯੂਜ਼ ਕਰਦੀ ਹਾਂ, ਕੋਈ ਗਰਮ ਮਸਾਲਾ ਵਗੈਰਾ। ਦੇਖੋ ਗਰਮੀ ਆ, ਪਹਿਲਾਂ ਹੀ ਗਰਮੀ ਆ, ਹੈ ਨਾ। ਬਾਕੀ ਚਲੋ ਉਸ ਤੋਂ ਬਾਅਦ ਬਸ ਆਪਾਂ ਥੋੜ੍ਹੇ ਟਾਈਮ ਲਈ ਹਿਲਾ ਦਾਂਗੇ ਇਹਨੂੰ। ਹੁਣ ਤੱਕ ਹਾਂਜੀ ਫੈਮਿਲੀ, ਹੁਣ ਮਾਂਜਦੀ ਹਾਂ ਮੈਂ ਭਾਂਡੇ। ਭਾਂਡੇ ਵੀ ਕਾਫੀ ਜ਼ਿਆਦਾ ਹੋਏ ਪਏ ਨੇ ਅੱਜ, ਕਿਉਂਕਿ ਸਵੇਰੇ ਜਦੋਂ ਆਏ ਸੀ ਆਪਾਂ ਰੋਟੀ ਵੀ ਖਾਈ ਸੀ ਗੁਰੂ ਘਰ ਦੇ ਵਿੱਚ, ਹਜੇ ਲੰਗਰ ਹੈ ਜਿਹੜਾ ਬਣਿਆ ਨਹੀਂ ਸੀਗਾ ਤੇ ਫਿਰ ਘਰ ਹੀ ਆ ਕੇ ਰੋਟੀ ਖਾਧੀ ਸੀ ਆਪਾਂ ਨੇ। ਰਸਤੇ ਦੇ ਵਿੱਚ ਕਿਤੇ ਵੀ ਨਹੀਂ ਖੜੇ ਸੀ ਆਪਾਂ, ਤਾਂ ਕਰਕੇ।
ਜਦੋਂ ਸਵੇਰੇ ਉੱਠੇ ਸੀ ਲਗਭਗ ਅਸੀਂ, ਮੈਨੂੰ ਲੱਗਦਾ 6, 6:30 ਵਜੇ ਸੀਗੇ। 6, 6:30 ਉੱਠ ਗਏ ਸੀਗੇ। 6 ਵਜੇ ਉੱਠ ਕੇ 6:30 ਨੂੰ ਤਿਆਰ ਹੋ ਕੇ ਚੱਲ ਗਏ ਸੀ ਅਸੀਂ ਗੁਰੂ ਘਰ ਨੂੰ। ਹਾਂਜੀ ਫੈਮਿਲੀ, ਟਾਈਮ ਇੱਥੇ ਹੋ ਗਿਆ 5 ਵਜੇ ਦਾ ਤੇ ਬਸ ਮੈਂ ਥੋੜਾ ਟਾਈਮ ਕੀਤੀ ਰੈਸਟ, ਵੀਰ ਨਾਲ ਖੇਡੀਆਂ ਖੇਡੀਆਂ ਕੀਤੀਆਂ, ਠੀਕ ਹੈ। ਤੇ ਫਿਰ ਉਸ ਤੋਂ ਬਾਅਦ ਲੈ ਆਈ ਸੀ ਜੀ ਇੱਧਰ ਮੈਂ ਤੇ ਲਸਣ ਤੇ ਪਿਆਜ਼ ਵਗੈਰਾ ਆਪਾਂ ਕੱਟ ਲੈਂਦੇ ਆ, ਕਿਉਂਕਿ ਆਪਾਂ ਸਬਜ਼ੀ ਤਾਂ ਰੱਖ ਆਏ ਸੀਗੇ ਤੇ ਉਹ ਬਣਨ ਲਈ ਰੈਡੀ ਹੈ। ਬਸ ਨਾਲ ਦੀ ਨਾਲ ਹੁਣ ਆਪਾਂ ਤੜਕਾ ਲਗਾ ਕੇ ਬਸ ਸਬਜ਼ੀ ਜਿਹੜੀ ਰੈਡੀ ਕਰ ਲਾਂਗੇ। ਉਸ ਤੋਂ ਬਾਅਦ ਆਟਾ ਵਗੈਰਾ ਗੁੰਨਾਂਗੇ ਜੀ। ਤੇ ਬਣੇ ਰਹੋ ਸਾਡੇ ਬਲੌਗ ਦੇ ਨਾਲ। ਇੱਕ ਤਾਂ ਗਰਮੀ ਬਹੁਤ ਹੈ, ਰਸੋਈ ਦੇ ਵਿੱਚ ਵੀ ਨਹੀਂ ਖੜਿਆ ਜਾਂਦਾ ਹੈਗਾ। ਤੇ ਬਸ ਅਸੀਂ ਫਟਾਫਟ ਕੰਮ ਨਿਬੇੜ ਕੇ 10-15 ਮਿੰਟ ਦੀ ਰੈਸਟ ਕੀਤੀ। ਬਸ ਇੰਨੇ ਨੂੰ ਦੇਖੋ ਸ਼ਾਮ ਦੇ ਕੰਮਾਂ ਕਾਰਾਂ ਦਾ ਟਾਈਮ ਹੋ ਜਾਂਦਾ। ਪਹਿਲਾਂ ਕੱਪੜੇ ਤੈਅ ਕੀਤੇ ਬਸ। ਤੇ ਕਿਵੇਂ ਦਾ ਲੱਗਿਆ ਤੁਹਾਨੂੰ ਕੱਲ ਦਾ ਵਲੌਗ, ਪਲੀਜ਼ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਅੱਜ ਵਾਲੇ ਵਲੌਗ ਨੂੰ ਵੀ ਸਪੋਰਟ ਕਰਿਓ, ਠੀਕ ਹੈ ਜੀ। ਹਾਂਜੀ ਫੈਮਿਲੀ, ਹੁਣ ਲਈ ਸੀ ਮੈਂ ਇੱਥੇ ਚਾਵਲ ਤੇ ਮੈਂ ਸੋਚੀ ਵੀ ਅੱਜ ਦਾਲ ਤਾਂ ਬਣਾਈਏ, ਚਾਵਲ ਵੀ ਬਣਾ ਲੈਂਦੇ ਆ। ਬਸ ਹੁਣ ਚਾਵਲ ਜਿਹੜੇ ਧੋ ਦੂੰਗੀ ਮੈਂ। ਇੰਨੇ ਕੁ ਚਾਵਲ ਲਵਾਂਗੇ ਆਪਾਂ, ਥੋੜੇ ਕਰਾਂਗੇ, ਜ਼ਿਆਦਾ ਨਹੀਂ ਕਰਦੇ, ਕਿਉਂਕਿ ਸਾਡੇ ਨਾ ਮਤਲਬ ਡੈਡੀ ਨੇ, ਉਹਨਾਂ ਨੂੰ ਚਾਵਲ ਘੱਟ ਪਸੰਦ ਨੇ ਤੇ ਉਹ ਨਾ ਜ਼ਿਆਦਾ ਮਤਲਬ ਰੋਟੀ ਖਾਣਾ ਹੀ ਪਸੰਦ ਕਰਦੇ ਨੇ। ਚਾਵਲ ਹੋਣ ਚਾਹੇ ਨਾ ਹੋਣ, ਪਰ ਉਹ ਰੋਟੀ ਜ਼ਰੂਰ ਨੈਸੈਸਰੀ ਹੀ ਖਾਂਦੇ ਨੇ। ਇਸ ਕਰਕੇ ਮੈਨੂੰ ਇਹ ਹੁੰਦਾ ਗਾ ਵੀ ਨਾ ਚਲੋ ਥੋੜੇ ਜਿਹੇ ਚਾਵਲ ਬਣਾ ਦਾਂਗੇ, ਥੋੜੀ ਜਿਹੀ ਰੋਟੀ ਬਣਾ ਦਾਂਗੇ ਨਾ, ਫਿਰ ਸਹੀ ਰਹਿੰਦਾ ਗਾ। ਤੇ ਫਿਰ ਉਸ ਤੋਂ ਬਾਅਦ ਚਲੋ ਹੁਣ ਆਪਾਂ ਜਿਹੜਾ ਚਾਵਲ ਵਾਸ਼ ਕਰ ਲੈਂਦੇ ਆ ਤੇ ਉਸ ਤੋਂ ਬਾਅਦ ਆਪਾਂ ਚਾਵਲ ਉਬਾਲਾਂਗੇ, ਤੜਕਾ ਨਹੀਂ ਲਾਵਾਂਗੇ ਚਾਵਲਾਂ ਨੂੰ। ਹਾਂਜੀ ਫੈਮਿਲੀ, ਹੁਣ ਬਣਾ ਰਹੇ ਹਾਂ ਜੀ ਆਪਾਂ, ਬਸ ਚਾਵਲ ਬਣਾਵਾਂਗੇ ਇਸ ਤੋਂ ਬਾਅਦ। ਤੇ ਮਾੜੇ ਚਾਵਲ ਨੇ ਆਪਾਂ ਇਹਨਾਂ ਦਾ ਪਾਣੀ ਹੈ ਜਿਹੜਾ ਗੰਦਾ ਜਿਹਾ ਪਾਣੀ, ਉਹ ਕੱਢ ਦੇਵਾਂਗੇ। ਇੱਕ ਦੋ ਵਾਰ ਵਾਸ਼ ਕਰਾਂਗੇ। ਹਾਂਜੀ ਫੈਮਿਲੀ, ਚਾਵਲ ਆਪਾਂ ਰੱਖ ਦਿੰਦੇ ਆ। ਇੰਡਕਸ਼ਨ ਇੱਧਰ ਕਰ ਲੈਂਦੇ। ਮੈਂ ਪਹਿਲਾਂ ਉੱਧਰ ਕਰ ਦਿੱਤਾ ਸੀਗਾ ਕਿਉਂਕਿ ਮੈਂ ਪਹਿਲਾਂ ਆਪਾਂ ਸੈਲਫ ਸਾਫ਼ ਕੀਤੀ ਸੀਗੀ। ਜ਼ਿਆਦਾ ਕੁਝ ਨਹੀਂ ਪਾਵਾਂਗੇ ਇਸ ਦੇ ਵਿੱਚ, ਬਸ ਉਬਾਲਣੀ ਦਵਾਉਣੀ ਆ, ਥੋੜਾ ਜਿਹਾ ਨਮਕ ਹੀ ਪਾ ਲਾਂਗੇ। ਹਾਂਜੀ ਫੈਮਿਲੀ, ਚਾਵਲ ਆਪਣੇ ਬਣ ਗਏ ਸੀਗੇ ਤੇ ਉਸ ਤੋਂ ਬਾਅਦ ਪਹਿਲਾਂ ਮੈਂ ਇਹਨੂੰ ਵਾਸ਼ ਕਰ ਲੈਂਦੀ ਆ ਚਾਰ ਨੂੰ। ਉਸ ਤੋਂ ਬਾਅਦ ਆਪਾਂ ਇਹਨੂੰ ਇਹਦੇ ਵਿੱਚ ਕੱਢ ਦੇਵਾਂਗੇ।
ਠੰਡੇ ਪਾਣੀ ਦੇ ਵਿੱਚ ਹੀ ਕੱਢਦੇ ਆਪਾਂ ਇਹਨੂੰ, ਕਿਉਂਕਿ ਇਹ ਫਿਰ ਖਿਲੇ ਖਿਲੇ ਜਿਹੇ ਬਣ ਜਾਣਗੇ। ਨਾਲੇ ਜਮਾ ਮਤਲਬ ਜਦੋਂ ਆਪਾਂ ਤੜਕਾ ਲਗਾਉਂਦੇ ਹਾਂ, ਇਹ ਜ਼ਿਆਦਾ ਹੈਵੀ ਬਣ ਜਾਂਦੇ ਨੇ। ਜਦੋਂ ਆਪਾਂ ਬੋਇਲ ਕਰਕੇ ਬਣਾਉਂਦੇ ਆ ਇਹਨਾਂ ਨੂੰ, ਫਿਰ ਇਹ ਜ਼ਿਆਦਾ ਹੈਵੀ ਨਹੀਂ ਬਣਦੇ ਹੈਗੇ। ਠੰਡੇ ਪਾਣੀ ਦੇ ਵਿੱਚ ਦੋ ਤੋਂ ਤਿੰਨ ਵਾਰ ਕੱਢਾਂਗੇ ਇਹਨਾਂ ਨੂੰ ਐਵੇਂ। ਹਾਂਜੀ, ਬਸ ਹੁਣ ਇਹਨੂੰ ਇੱਕ ਸਾਈਡ ਤੇ ਰੱਖਾਂਗੇ। ਦੇਖ ਸਕਦੇ ਹੋ, ਦੇਖੋ ਕਿੰਨੇ ਵਧੀਆ ਤਰੀਕੇ ਨਾਲ ਬਣੇ ਨੇ ਇਹ, ਖਿਲੇ ਖਿਲੇ ਬਣੇ ਨੇ, ਨਾਲੇ ਕੱਲਾ ਕੱਲਾ ਚਾਵਲ ਆ ਤੇ ਬਹੁਤ ਜ਼ਿਆਦਾ ਹਲਕੇ ਹੁੰਦੇ ਨੇ ਇਹ ਜਦੋਂ।
ਦਾਲ ਤੇ ਚਾਵਲ ਆਪਣੇ ਹੋ ਗਏ ਸੀ ਰੈਡੀ। ਫਿਰ ਉਸ ਤੋਂ ਬਾਅਦ ਮੈਂ ਸੋਚਿਆ ਵੀ ਚਲੋ ਆਪਾਂ ਆਟਾ ਵੀ ਨਾਲ ਦੀ ਨਾਲ ਗੁੰਨ ਲੈਂਦੇ ਹਾਂ, ਕਿਉਂਕਿ ਰਸੋਈ ਦੇ ਵਿੱਚ ਖੜ੍ਹਿਆ ਨਾ ਬਾਰ-ਬਾਰ ਆਉਣਾ ਔਖਾ ਜਿਹਾ ਲੱਗਦਾ। ਇੱਕ ਤਾਂ ਗਰਮੀ ਹੈ, ਗਰਮੀ ਨੇ ਤਪਾ ਰੱਖਿਆ ਗਾ। ਤੇ ਫਿਰ ਮੈਂ ਆਟਾ ਗੁੰਨਣਾ ਜਿਹੜਾ ਸ਼ੁਰੂ ਕਰ ਦਿੱਤਾ ਸੀਗਾ ਤੇ ਨਾਲ ਦੀ ਨਾਲ ਉਸ ਤੋਂ ਬਾਅਦ ਜਦੋਂ ਮੰਮੀ ਡੈਡੀ ਰੋਟੀ ਖਾਣਗੇ ਤੇ ਨਾਲ ਦੀ ਨਾਲ ਰੋਟੀ ਬਣਾ ਲਵਾਂਗੇ।
ਇੱਥੇ ਬਣਾ ਰਹੀ ਹੈ ਮੰਮੀ ਛੇਲੜਾ, ਕਿਉਂਕਿ ਅੱਜ ਅੱਜ ਹੀ ਬਣੂਗਾ ਜਾਂ ਕੱਲ ਤੱਕ, ਮਤਲਬ ਵੀ 2-3 ਦਿਨ ਤੱਕ ਬਣਦਾ ਹੁੰਦਾ ਗਾ ਛੇਲੜਾ, ਜਦੋਂ ਮੱਝ ਸੂਈ ਹੁੰਦੀ ਆ। ਤੇ ਇੱਥੇ ਬਸ ਹੁਣ ਆਪਾਂ ਘੋਲ ਦਿੰਦੇ ਹਾਂ ਇਹਨੂੰ।
ਜੀ ਆਪਾਂ ਇਸ ਵਿੱਚ ਪਾਈਏ ਸ਼ੱਕਰ ਤੇ ਸ਼ੱਕਰ ਨਾਲ ਦੁੱਧ ਜਿਹੜਾ ਫਟਣਾ ਸ਼ੁਰੂ ਹੋ ਗਿਆ। ਹਾਂਜੀ ਫੈਮਿਲੀ, ਛੇਲੜਾ ਆਪਣਾ ਹੋ ਗਿਆ ਸੀ ਰੈਡੀ, ਬਸ ਥੋੜਾ ਜਿਹਾ ਜਿਹੜਾ ਦੁੱਧ ਰਹਿ ਗਿਆ ਸੀਗਾ, ਇਹਨੂੰ ਵੀ ਆਪਾਂ ਜਲਾ।
ਹਾਂਜੀ ਫੈਮਿਲੀ, ਹੁਣ ਬਣਾਉਣੇ ਆਪਾਂ ਰੋਟੀ। ਟਾਈਮ 7 ਵਜੇ ਦਾ ਹੋ ਚੁੱਕਿਆ ਹੈਗਾ।
ਹਾਂਜੀ ਫੈਮਿਲੀ, ਇਹ ਸੀ ਆਪਣਾ ਅੱਜ ਦਾ ਬਲੌਗ। ਕਿਵੇਂ ਲੱਗਿਆ ਬਲੌਗ, ਪਲੀਜ਼ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਇੱਥੇ ਕਰਦੇ ਆਪਣੇ ਅੱਜ ਦੇ ਬਲੌਗ the and. ਮਿਲਦੇ ਹਾਂ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।